ਜੋ ਦੇ ਵਿੱਚ ਤੁਹਾਨੂੰ ਪਤਾ ਪਈ ਜਿਹੜੇ ਹੁਣ ਕਾਫੀ ਤਕੜੇ ਬੰਦ ਬਣੇ ਆ ਤਰਨਤਨ ਡਿਸਟ੍ਰਿਕਟ ਵਿੱਚ ਹੁਣ ਉਹ ਜਿਹੜੇ ਬੰਦ ਬਣੇ ਆ ਉਹ ਬੰਦ ਜਦੋਂ ਬਣਦੇ ਆ ਤੇ ਜਿਹੜੀ ਮਿੱਟੀ ਔੜ ਦੇ ਹੁੰਦੀ ਆ ਉਹ ਕਿੱਦਾਂ ਮੇਨਟੇਨ ਕਰਨੀ ਕਿੱਦਾਂ ਸੰਭਾਲਣੀ ਆ ਤੇ ਜਦੋਂ ਮਿੱਟੀ ਇਦਾਂ ਖਿਲਰੀ ਹੁੰਦੀ ਆ ਕੁਛ ਉੱਪਰ ਬੀਜਿਆ ਨਹੀਂ ਹੁੰਦਾ ਉਹ ਜਦੋਂ ਮੀਂਹ ਜਾਂ ਬਾਰਸ਼ਾਵਾਂ ਦੀ ਇੱਕਦਮ ਖਿਲਰ ਜਾਂਦੀ ਆ ਫਿਰ ਉਹਦੇ ਵਿੱਚ ਹੁਣ ਅਸੀਂ ਜਿਹੜੀ ਫੋਰਸ ਪੰਜਾਬ ਦੀ ਆ ਸਰਕਾਰ ਉਹਨਾਂ ਨੇ ਵੀ ਸਾਨੂੰ ਸਪੋਰਟ ਦਿੱਤਾ ਇਹਦੇ ਵਿੱਚ ਕਿਉਂਕਿ ਜਦੋਂ ਇੱਕ ਦਰਖਤ ਹੁੰਦਾ ਫਿਰ ਉਹ ਜੋ ਮੀਟਿੰਗ ਥੋੜੀ ਮਜ਼ਬੂਤ ਕਰ ਦਿੰਦਾ ਵਾਲੇ ਦੁਆਲੇ ਸੋ ਇਹਦਾ ਬਹੁਤ ਜ਼ਰੂਰੀ ਆ ਕਿ ਜਿਹੜੇ ਦਰਖਤ ਲੱਗੂਗੇ ਸਾਰੇ ਜਿਹੜਾ ਜਿਹੜਾ ਬੰਦ ਬਣਿਆ ਇਹਨਾਂ ਫਿਰ ਉਹ ਮਜ਼ਬੂਤ ਹੋ ਜਾਂਦਾ ਬੰਦ ਸੋ ਅਸੀਂ ਧੰਨਵਾਦੀ ਆ ਸਾਨੂੰ ਹਰ ਵਾਰੀ ਸਹਿਯੋਗ ਦੇ ਦਿੰਦੇ ਆ, ਕੋਰਟ ਕਰਦੇ ਆ ਕਿ ਇਹ ਬਹੁਤ ਜ਼ਰੂਰੀ ਆ ਨਾਲੇ ਪੰਜਾਬ ਦੀ ਇਕੋਲੋਜੀ ਤੁਹਾਨੂੰ ਪਤਾ ਅਸੀਂ ਦਰਖਤ ਵੱਢੀ ਜਾਂਦੇ ਆ, ਅਸੀਂ ਪਿੰਡਾਂ ਸੱਤਿਆਨਾਸ਼ ਕਰ ਦਿੱਤਾ ਉੱਥੇ ਨਾ ਕੋਈ ਸ਼ਾਂ, ਨਾ ਕੋਈ ਉੱਥੇ ਹਵਾ ਵਗਦੀ ਆ ਇਦਾਂ ਪਈ ਸਾਨੂੰ ਕੋਈ ਖੂਲ ਹੋਵੇ ਜਿ ਜੀ ਬਈ ਇਹ ਸਾਨੂੰ ਦਿਲ ਪ੍ਰਦੋਖ ਦਾ ਸਾਡਾ ਵੀ ਦੇਖ ਕੇ ਵੀ ਪੰਜਾਬ ਦਾ ਹਾਲ ਕੀ ਬਣ ਗਿਆ ਸੋ ਇੱਕ ਪਾਸੇ ਉਹ ਇਕੋਲੋਜੀ ਲਈ ਚੰਗਾ ਹੁੰਦਾ ਪੰਜਾਬ ਇਨਵਾਇਰਨਮੈਂਟ ਲਈ ਚੰਗਾ ਦੂਜੇ ਪਾਸੇ ਮਿੱਟੀ ਵੀ ਦਮ ਜੂਸ਼ ਹੋ ਜਾਂਦੀ ਆ ਸੋ ਤੁਹਾਡੇ ਸਾਡੇ سپورਟ ਦਾ ਤੁਹਾਡੇ ਪਿਆਰ ਦਾ ਧੰਨਵਾਦ ਜੇ ਆਸ ਕਰਦੇ ਤੁਸੀਂ سپورਟ ਕਰਦੇ ਰਹੋ ਤੇ ਜਿਹੜੀ ਸਾਡੀ ਟੀਮ ਹੋਰੇ ਪੰਜਾਬ ਆ ਉਹ ਇਦਾਂ ਦੀ ਸੇਵਾ ਚੱਕੀ ਜਾਵੇ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ